ਅੱਜ ਦੀ ਡੇਰਾ ਬਿਆਸ ਨਾਲ ਜੁੜੀ ਬਹੁਤ ਵੱਡੀ ਤੇ ਪੂਰੀ ਜਾਣਕਾਰੀ ਤੁਹਾਨੂੰ ਦੇਣ ਲੱਗਿਆ। ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਤੇ ਹੁਣ ਨਵਾਂ ਡੇਰਾ ਮੁਖੀ ਬਣਾ ਦਿੱਤਾ ਗਿਆ। ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਸਮੇਤ ਉੱਤਰ ਭਾਰਤ ਦੇ 7-8 ਸੂਬਿਆਂ ਦੇ ਵਿੱਚ ਕਰੋੜਾਂ ਲੋਕ ਡੇਰਾ ਬਿਆਸ ਦੇ ਨਾਲ ਜੁੜੇ ਹੋਏ ਨੇ, ਡੇਰਾ ਰਾਧਾ ਸੁਆਮੀ ਦੇ ਨਾਲ ਜੁੜੇ ਹੋਏ ਨੇ। ਤੇ ਪਹਿਲਾਂ ਤੋਂ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਸੀ, ਉਹ ਹੀ ਡੇਰਾ ਮੁਖੀ ਤੇ ਡੇਰੇ ਦੇ ਗੁਰੂ ਮੰਨੇ ਜਾ ਰਹੇ ਸੀਗੇ। ਪਰ ਹੁਣ ਅੱਜ ਤੋਂ, ਅੱਜ ਦੇ ਹੁਣੇ ਤੋਂ, 2 ਸਤੰਬਰ ਤੋਂ ਨਵੇਂ ਡੇਰਾ ਮੁਖੀ ਦੀ ਨਿਯੁਕਤੀ ਕੀਤੀ ਗਈ ਹੈ ਔਰ ਇਹ ਖੁਦ ਪਹਿਲਾਂ ਵਾਲੇ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਕੀਤੀ ਗਈ ਹੈ। ਔਰ ਕਿਹਨੂੰ ਬਣਾਇਆ ਗਿਆ ਡੇਰਾ ਮੁਖੀ, ਕੌਣ ਨੇ ਉਹ ਵਿਅਕਤੀ, ਕੀ ਕਰਦੇ ਰਹੇ ਨੇ ਔਰ ਉਹਨਾਂ ਦੀ ਪੜ੍ਹਾਈ ਕਿੰਨੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਜਸਦੀਪ ਸਿੰਘ ਗਿੱਲ ਨੂੰ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਤੇ ਹੁਣ ਨਵਾਂ ਡੇਰਾ ਮੁਖੀ ਥਾਪਿਆ ਗਿਆ ਔਰ ਇਹ ਕੰਮ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਆਪ ਕੀਤਾ। ਕਿਉਂ ਕੀਤਾ? ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਪਹਿਲਾਂ ਡੇਰਾ ਮੁਖੀ ਨੇ, ਉਹ ਪਿਛਲੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਨੇ। ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ, ਨਾਲ ਹੀ ਉਹਨਾਂ ਨੂੰ ਦਿਲ ਦਾ ਬਹੁਤ ਗੰਭੀਰ ਰੋਗ ਸੀ ਤੇ ਉਹਨਾਂ ਨੇ ਕਾਫੀ ਜ਼ਿਆਦਾ ਡਾਕਟਰੀ ਇਲਾਜ ਕਰਵਾਇਆ। ਬਹੁਤ ਸਾਰੇ ਡਾਕਟਰਾਂ ਤੋਂ ਇਲਾਜ ਕਰਾਉਣ ਤੋਂ ਬਾਅਦ ਵੀ ਜਦੋਂ ਰੋਗ ਠੀਕ ਨਹੀਂ ਹੋਇਆ, ਤਾਂ ਹੁਣ ਉਹਨਾਂ ਨੇ ਆਪਣੀ ਥਾਂ ਦੇ ਉੱਪਰ ਨਵੇਂ ਡੇਰਾ ਮੁਖੀ ਦੀ ਨਿਯੁਕਤੀ ਕੀਤੀ ਹੈ, ਮਤਲਬ ਆਪਣੇ ਉੱਤਰਾਧਿਕਾਰੀ ਦੀ ਨਿਯੁਕਤੀ ਕੀਤੀ ਹੈ, ਜਿਸ ਦਾ ਨਾਮ ਜਸਦੀਪ ਸਿੰਘ ਗਿੱਲ ਹੈ। ਜਸਦੀਪ ਸਿੰਘ ਗਿੱਲ ਕੌਣ ਨੇ? ਜਸਦੀਪ ਸਿੰਘ ਗਿੱਲ, ਜਿਨ੍ਹਾਂ ਦੀ ਉਮਰ 45 ਸਾਲ ਦੱਸੀ ਜਾ ਰਹੀ ਹੈ, ਉਹਨਾਂ ਨੇ ਬਾਇਓਟੈਕਨੋਲੋਜੀ ਤੇ ਬਾਇਓਕੈਮੀਕਲ ਦੇ ਵਿੱਚ ਬੈਚਲਰ ਤੇ ਮਾਸਟਰ ਡਿਗਰੀ ਕੀਤੀ ਹੋਈ ਹੈ ਔਰ ਉਸ ਤੋਂ ਬਾਅਦ ਕੈਬਰਿਜ ਯੂਨੀਵਰਸਿਟੀ ਤੋਂ ਉਹਨਾਂ ਨੇ PhD ਕੀਤੀ ਹੋਈ ਹੈ। ਔਰ ਦੱਸਿਆ ਜਾ ਰਿਹਾ ਕਿ ਪਿਛਲੇ ਕਾਫੀ ਟਾਈਮ ਤੋਂ ਉਹ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਜੁੜ ਕੇ ਚੱਲ ਰਹੇ ਸੀ, ਉਹਨਾਂ ਦੇ ਨਾਲ ਕੰਮ ਕਰ ਰਹੇ ਸੀ ਔਰ ਉਹ ਉਹਨਾਂ ਦੇ ਵਿਸ਼ਵਾਸ ਪਾਤਰ ਸੀ। ਤਾਂ ਇਸ ਕਰਕੇ ਹੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਆਪਣੀ ਥਾਂ ਦੇ ਉੱਪਰ ਜਸਦੀਪ ਸਿੰਘ ਗਿੱਲ ਨੂੰ ਡੇਰਾ ਮੁਖੀ ਦਾ ਅਹੁਦਾ ਦਿੱਤਾ, ਆਪਣਾ ਉੱਤਰਾਧਿਕਾਰੀ ਬਣਾਇਆ। ਇੱਥੇ ਸਵਾਲ ਇਹ ਵੀ ਨੇ, ਕੁਝ ਲੋਕ ਪੁੱਛ ਰਹੇ ਨੇ ਕਿ ਉਹਨਾਂ ਨੇ ਉਹਨਾਂ ਨੂੰ ਹੀ ਕਿਉਂ ਬਣਾਇਆ, ਉਹਨਾਂ ਨੇ ਹੋਰ ਕਿਸੇ ਨੂੰ ਕਿਉਂ ਨਹੀਂ ਬਣਾਇਆ? ਤਾਂ ਇਹਦਾ ਜਵਾਬ ਇਹ ਹੈ ਕਿ ਦੇਖੋ, ਇਹ ਅਧਿਕਾਰ ਹੀ ਜਦੋਂ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਕੋਲ ਸੀ, ਤਾਂ ਉਹਨਾਂ ਦੀ ਮਰਜ਼ੀ ਹੈ, ਉਹ ਜਿਹਨੂੰ ਮਰਜ਼ੀ ਬਣਾ ਦੇਣ, ਉਹ ਚਾਹੇ ਜਿਹਨੂੰ ਵੀ ਚਾਹੁੰਦੇ ਬਣਾ ਸਕਦੇ ਸੀ। ਔਰ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਬਣਾਉਣਾ ਹੈ, ਤਾਂ ਉਹਨਾਂ ਨੇ ਉਹਨਾਂ ਨੂੰ ਬਣਾਤਾ।
ਤਾਂ ਇੱਥੇ ਇਹ ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਸਿੱਖ ਧਰਮ ਤੋਂ ਬਾਅਦ ਡੇਰਿਆਂ ਦਾ ਬਹੁਤ ਵੱਡਾ ਪ੍ਰਭਾਵ ਬਣਿਆ ਹੋਇਆ ਔਰ ਕਾਫੀ ਸਾਰੇ ਡੇਰੇ ਨੇ ਜਿਹੜੇ ਪੰਜਾਬ ਦੇ ਵਿੱਚ ਕਾਫੀ ਮਕਬੂਲ ਨੇ। ਵੱਡੀ ਗਿਣਤੀ ਲੋਕ ਨੇ ਜਿਹੜੇ ਉਹਨਾਂ ਡੇਰਿਆਂ ਦੇ ਨਾਲ ਜੁੜੇ, ਜਿਹੜੇ ਕਿ ਉਹਨਾਂ ਧਾਰਮਿਕ ਸਥਾਨਾਂ ਦੇ ਨਾਲ ਜੁੜ ਕੇ ਆਪਣੇ ਘਰਾਂ ਦੇ ਦੁੱਖ, ਬਿਮਾਰੀਆਂ, ਕਸ਼ਟ ਖਤਮ ਕਰਨ ਦੀ ਉਮੀਦ ਰੱਖਦੇ ਨੇ। ਉਹਨਾਂ ਦਾ ਵਿਸ਼ਵਾਸ ਹੈ ਲੋਕਾਂ ਦਾ ਕਿ ਅਸੀਂ ਜਿਹੜੇ ਧਾਰਮਿਕ ਸਥਾਨ ਨਾਲ ਜੁੜੇ ਹਾਂ, ਉੱਥੋਂ ਸਾਡੇ ਦੁੱਖ, ਕਸ਼ਟ, ਬਿਮਾਰੀਆਂ ਠੀਕ ਹੋ ਜਾਣਗੀਆਂ। ਬਹੁਤ ਵੱਡੀ ਗਿਣਤੀ ਲੋਕ ਇਹ ਸੋਚ ਰੱਖਦੇ ਨੇ, ਉਹਨਾਂ ਦਾ ਵਿਸ਼ਵਾਸ ਹੈ, ਉਹਨਾਂ ਦੀ ਸ਼ਰਧਾ ਹੈ ਕਿ ਸਾਡੇ ਦੁੱਖ, ਬਿਮਾਰੀਆਂ ਜਾਂ ਸਾਡੀਆਂ ਸੁੱਖਣਾਂ ਉੱਥੋਂ ਪੂਰੀਆਂ ਹੋ ਸਕਦੀਆਂ ਨੇ। ਤਾਂ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨਾਮ ਦਿੰਦੇ ਸੀ ਡੇਰਾ ਰਾਧਾ ਸੁਆਮੀ ਦੇ ਵਿੱਚ, ਹੁਣ ਉਹਨਾਂ ਨੇ ਕੈਂਸਰ ਦੀ ਬਿਮਾਰੀ ਤੇ ਦਿਲ ਦੀ ਬਿਮਾਰੀ ਨਾਲ ਪੀੜਤ ਹੋਣ ਤੋਂ ਬਾਅਦ ਆਪਣੇ ਉੱਤਰਾਧਿਕਾਰੀ ਦੀ ਨਿਯੁਕਤੀ ਕੀਤੀ ਹੈ। ਔਰ ਕਿਹੜੇ-ਕਿਹੜੇ ਅਧਿਕਾਰ ਦਿੱਤੇ ਗਏ ਨੇ ਡੇਰਾ ਮੁਖੀ ਬਣਾਉਣ ਤੋਂ ਬਾਅਦ ਜਸਦੀਪ ਸਿੰਘ ਗਿੱਲ ਨੂੰ, ਇਹ ਵੀ ਇੱਕ ਅਹਿਮ ਸਵਾਲ ਹੈ। ਤਾਂ ਇਹਦੇ ਉੱਪਰ ਇਹ ਹੈ ਕਿ ਜਸਦੀਪ ਸਿੰਘ ਗਿੱਲ ਨੂੰ ਅੱਜ ਤੋਂ ਬਾਅਦ ਉਹ ਸਾਰੇ ਅਧਿਕਾਰ ਹੋਣਗੇ ਜੋ ਪਹਿਲਾਂ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਕੋਲ ਸੀ। ਉਹ ਡੇਰੇ ਦੇ ਸੰਤ ਵੀ ਹੋਣਗੇ, ਮੁਖੀ ਵੀ ਹੋਣਗੇ, ਸਤਿਗੁਰੂ ਵੀ ਹੋਣਗੇ ਔਰ ਉਹ ਨਾਮ ਜਿਹੜਾ ਰਾਧਾ ਸੁਆਮੀ ਡੇਰੇ ਵੱਲੋਂ ਨਾਮ ਦਿੱਤਾ ਜਾਂਦਾ ਹੈ, ਉਹ ਨਾਮ ਵੀ ਉਹ ਦੇ ਸਕਣਗੇ ਜਸਦੀਪ ਸਿੰਘ ਗਿੱਲ। ਜਿਵੇਂ ਸਾਰੇ ਹੀ ਜਿਹੜੇ ਡੇਰੇ ਨੇ, ਉਹਨਾਂ ਵੱਲੋਂ ਕੋਈ ਨਾ ਕੋਈ ਨਾਮ ਦਿੱਤਾ ਜਾਂਦਾ ਜਪਣ ਦੇ ਵਾਸਤੇ, ਚਾਹੇ ਉਹ ਡੇਰਾ ਸਰਸਾ ਸੀ, ਚਾਹੇ ਉਹ ਡੇਰਾ ਰਾਧਾ ਸੁਆਮੀ ਹੈ, ਚਾਹੇ ਉਹ ਜਿੰਨੇ ਵੀ ਹੋਰ ਇਸ ਤਰ੍ਹਾਂ ਦੇ ਡੇਰੇ ਨੇ, ਉੱਥੋਂ ਇੱਕ ਵੱਖਰੇ ਕੁਝ ਸ਼ਬਦ ਦਿੱਤੇ ਜਾਂਦੇ ਨੇ ਜਿਹੜੇ ਕਿ ਜਪਣ ਦੇ ਲਈ ਦਿੱਤੇ ਜਾਂਦੇ ਨੇ। ਤਾਂ ਹੁਣ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ ਥਾਂ ਦੇ ਉੱਪਰ ਜਸਦੀਪ ਸਿੰਘ ਗਿੱਲ ਉਹ ਸਾਰਾ ਕਾਰਜਕ੍ਰਮ ਡੇਰੇ ਦਾ ਸੰਭਾਲਣਗੇ ਔਰ ਜਦੋਂ ਤੱਕ ਜਿਹੜੀ ਕੈਂਸਰ ਤੇ ਦਿਲ ਦੀ ਬਿਮਾਰੀ ਬਹੁਤ ਜ਼ਿਆਦਾ ਹੱਦ ਤੱਕ ਵੱਧ ਕੇ ਕੰਮ ਤੋਂ ਅਸਮਰੱਥ ਨਹੀਂ ਕਰ ਦਿੰਦੀ, ਉਦੋਂ ਤੱਕ ਜਿਹੜਾ ਡੇਰਾ ਮੁਖੀ ਪਹਿਲੇ ਨੇ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਕੰਮ ਦੇ ਵਿੱਚ ਹੱਥ ਵਟਾਉਂਦੇ ਰਹਿਣਗੇ। ਡੇਰਾ ਬਿਆਸ ਦੇ ਨਾਲ ਬਹੁਤ ਵੱਡੀ ਗਿਣਤੀ ਲੋਕ ਜੁੜੇ ਹੋਏ ਨੇ। ਡੇਰਾ ਬਿਆਸ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਜਲੰਧਰ ਰੋਡ ਦੇ ਉੱਪਰ ਪੈਂਦਾ ਹੈ ਔਰ ਜਦੋਂ ਵੀ ਉਹ ਡੇਰੇ ਦੇ ਵਿੱਚ ਕੋਈ ਸਮਾਗਮ ਹੁੰਦਾ ਹੈ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਆਉਂਦੇ ਨੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਡੇਰਾ ਸਰਸਾ ਦੇ ਵਿੱਚ ਜਾਂਦੇ ਸੀ, ਉੱਥੇ ਵੀ ਲੱਖਾਂ ਲੋਕ ਜਾਂਦੇ ਨੇ, ਤਾਂ ਉਸੇ ਹੀ ਤਰ੍ਹਾਂ ਜਿਹੜੇ ਬਿਆਸ ਡੇਰੇ ਵੀ ਵੱਡੀ ਗਿਣਤੀ ਲੋਕ ਜਾਂਦੇ ਨੇ, ਹੋਰ ਧਾਰਮਿਕ ਸਥਾਨਾਂ ਤੇ ਵੀ ਲੋਕ ਜਾਂਦੇ ਨੇ, ਕਿਉਂਕਿ ਸਾਡੇ ਲੋਕ ਧਰਮ ਦੇ ਵਿੱਚ ਵੱਡੀ ਸ਼ਰਧਾ ਰੱਖਦੇ ਨੇ। ਔਰ ਅੱਜ ਦੀ ਸਭ ਤੋਂ ਵੱਡੀ ਖਬਰ ਜਿਹੜੀ ਹੈ, ਉਹ ਡੇਰਾ ਬਿਆਸ ਦੇ ਨਾਲ ਜੁੜੀ ਹੋਈ ਇਹੀ ਆ ਰਹੀ ਹੈ ਕਿ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋ ਹੋਰਾਂ ਨੇ ਆਪਣਾ ਉੱਤਰਾਧਿਕਾਰੀ ਚੁਣ ਵੀ ਲਿਆ ਤੇ ਲਾ ਵੀ ਦਿੱਤਾ। ਅਚਾਨਕ ਸਾਰੇ ਹੈਰਾਨ ਰਹਿ ਗਏ ਜਦੋਂ ਅੱਜ ਇੱਕਦਮ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋ ਹੋਰਾਂ ਨੇ ਜਿਹੜੇ ਜਸਦੀਪ ਸਿੰਘ ਗਿੱਲ ਨੇ, ਉਹਨਾਂ ਨੂੰ ਡੇਰੇ ਦਾ ਮੁਖੀ ਲਗਾ ਦਿੱਤਾ ਹੈ। ਔਰ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਗੁਰਿੰਦਰ ਸਿੰਘ ਢਿੱਲੋ ਨੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ। ਕੈਂਸਰ ਤੇ ਦਿਲ ਦੇ ਰੋਗਾਂ ਤੋਂ ਪੀੜਤ ਹੋਣ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ, ਉਹਨਾਂ ਨੇ ਉਹਨਾਂ ਨੂੰ ਮੁਖੀ ਲਾਇਆ। ਉਹਨਾਂ ਦੇ ਆਪਣੇ ਪਰਿਵਾਰ ਵੀ ਹੈਗਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ, ਤੇ ਅਜੇ ਤੱਕ ਬਾਕੀ ਦੀ ਜਾਣਕਾਰੀ ਜਿਹੜੀ ਆ ਉਹ ਨਿਕਲ ਕੇ ਆਏਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਉਂ ਜਸਦੀਪ ਸਿੰਘ ਗਿੱਲ ਨੂੰ ਲਾਇਆ ਗਿਆ, ਜਸਦੀਪ ਸਿੰਘ ਗਿੱਲ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਰਿਸ਼ਤੇਦਾਰੀ ਕੀ ਹੈ, ਨੇੜਤਾ ਕਿੰਨੀ ਹੈ, ਕਿਵੇਂ ਉਹਨਾਂ ਨੂੰ ਮੁਖੀ ਲਾਇਆ ਗਿਆ, ਕਿਹੜੀ ਗੱਲ ਤੋਂ ਪ੍ਰਭਾਵਿਤ ਹੋ ਕੇ ਲਾਇਆ ਗਿਆ, ਇਹ ਜਾਣਕਾਰੀ ਆਪਾਂ ਬਾਅਦ ਚ ਸਾਂਝੀ ਜ਼ਰੂਰ ਕਰਾਂਗੇ, ਕਿਉਂਕਿ ਅਜੇ ਤੱਕ ਇਹ ਜਾਣਕਾਰੀ ਪੁਖਤਾ ਤਰੀਕੇ ਨਾਲ ਨਹੀਂ ਆ ਸਕੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।